ਦੇਸ਼ ਦੇ ਲਈ ਜਿੰਦਾਬਾਦ ਜਿੰਦਾਬਾਦ ਪਿਆਰ ਦਾ ਉਹ ਦਾ ਪੰਜਾਬ ਬੰਦਾਬ ਜਿੰਦਾਬਾਦ ਜਿੰਦਾਬਾਦ ਸੱਚੇ ਮਨਾਂ ਵਾਲੇ ਜਿੰਦਾਬਾਦ ਜਿੰਦਾਬਾਦ ਪੀਆਰਟੀਸੀ ਕੱਚੇ ਕਰਮਚਾਰੀਆਂ ਦੇ ਵੱਲੋਂ ਕਿਲੋਮੀਟਰ ਬੱਸ ਸਕੀਮ ਦੇ ਟੈਂਡਰ ਖੋਲਣ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਗਿਆ ਸੀ ਤੇ ਅੱਜ ਫੇਰ ਬਟਿੰਡਾ ਦੇ ਵਿੱਚ ਪੀਆਰਟੀਸੀ ਦੇ ਕੱਚੇ ਕਾਮਿਆਂ ਦੇ ਵੱਲੋਂ ਇਸ ਟੈਂਡਰ ਖੋਲਣ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਹੋ ਕੀਤਾ ਜਾ ਰਿਹਾ ਸੀਗਾ ਤਾਂ ਕੁਝ ਆਗੂਆਂ ਨੂੰ ਹਿਰਾਸਤ ਦੇ ਵਿੱਚ ਇਹ ਪੁਲਿਸ ਦੇ ਵੱਲੋਂ ਲੈਣ ਦੀ ਗੱਲ ਜਿਹੜੀ ਉਹ ਦੱਸੀ ਜਾ ਰਹੀ ਹੈ ਜਿਸ ਦੇ ਰੋਸ ਦੇ ਵਜੋਂ ਇੱਥੇ ਪ੍ਰੋਟੈਸਟ ਵੀ ਚੱਲ ਰਿਹਾ ਤੇ ਕੁਝ ਜਿਹੜੇ ਵਰਕਰ ਨੇ ਉਹ ਟੈਂਕੀ ਤੇ ਵੀ ਚੜੇ ਹੋਏ ਇਹ ਦਿਖਾਈ ਦੇ ਰਹੇ ਨੇ ਤੇ ਆਪਣੀ ਜਿਹੜੀ ਨਾਰੇਬਾਜੀ ਉਹ ਕਰ ਰਹੇ ਨੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਅੱਥੇ ਪਹੁੰਚਿਆ ਤੇ ਅਗਮਾਂ ਦੇ ਨਾਲ ਦਲਬੱਧ ਵੀ ਕੀਤੀ ਹੈ ਤੇ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਜਿਹੜਾ ਉਸ ਵਿਝਾਇਆ ਜਾ ਸਕੇ ਤੇ ਗੱਲਬਾਤ ਦੇ ਰਾਹੀਂ ਜਿਹੜਾ ਮਕਲਾ ਉਹ ਹੱਲ ਕੀਤਾ ਜਾ ਸਕੇ ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਕੋਈ ਤਣਾਅਪੂਰਨ ਸਥਿਤੀ ਨਾ ਬਣੇ ਸੋ ਫਿਲਹਾਲ ਦੀ ਗੱਲ ਕਰੀਏ ਤਾਂ ਬਸ ਸੈਂਬਰਖਾਪ ਦੇ ਵਿੱਚ ਕੀਤੀ ਮੌਜੂਦ ਹੈ ਤੇ तमाम ਬੁਲੇਟ ਪੁਲੀ ਪਹੁੰਚੀ ਹੈ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਨੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਪ੍ਰੋਟੈਸਟ ਹੈ ਜਾਂ ਜਿਹੜਾ ਇਹ ਧਰਨਾ ਜਿਹੜਾ ਇਸ ਨੂੰ ਕਿਸੇ ਤਰ੍ਹਾਂ ਸ਼ਾਂਤੀਪੂਰਵਕ ਤਰੀਕੇ ਨਾਲ ਹੱਲ ਕਰਵਾਇਆ ਜਾ ਸਕੇ ਸੋ ਸੰਭਾਲ ਗੱਲਬਾਤ ਵੀ ਚੱਲ ਰਹੀ ਹੈ ਸੋ ਇੱਥੇ ਆਗੂ ਨੇ ਤੇ ਪ੍ਰਸ਼ਾਸਨ ਨੇ ਉਹਨਾਂ ਨਾਲ ਕਿਸ ਤਰ੍ਹਾਂ ਇਸ ਪੂਰੇ ਮਾਮਲੇ ਨੂੰ ਸੁਲਝਾਇਆ ਜਾ ਸਕਦਾ ਬਣੇ ਰੋ ਜੁੜਦੇ ਆ ਟੁੱਟੇ ਮੇਰਾ ਨਾਮ ਰঞ্জੀ ਸਿੰਘ ਆ ਵਾਈਸ ਚੇਅਰਮੈਨ ਬਟੰਡੜੀ ਕੋ ਜੋ ਕਿ ਇਹਨਾਂ ਨੇ ਬਾਰ ਬਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਪੋਸਟਪੋਨ ਕਰਕੇ ਅੱਗੇ ਪਾਰੀ ਐ ਇਸੇ ਤਰ੍ਹਾਂ ਅੱਜ ਜੋ ਪਨ ਬੱਸ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲ ਰਿਹਾ ਸੀ ਉਹਦੇ ਵਿਰੋਧ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਪ੍ਰਦਰਸ਼ਨ ਕਰ ਰਹੇ ਸੀਗੇ ਪਰ ਰਾਤ ਇਹਨਾਂ ਨੇ ਸਾਡੇ ਆਗੂ ਸਹਿਬਾਨਾਂ ਨੂੰ ਘਰੋਂ ਕੋਕੇ ਬਿਆਨ ਉਹਨਾਂ 200 ਕਰ ਲੈ ਥਾਣੇ ਦੇ ਵਿੱਚ ਪਰ ਸਾਨੂੰ ਉਹਨਾਂ ਦੀ ਕੋਈ ਹਜੇ ਪੁੱਛ ਪੜਤਾਲ ਨਹੀਂ ਹੋ ਰਹੀ ਕਿ ਕਿੱਥੇ ਹੈ ਕਿਹਨੂੰ ਲਗਾਤੇ ਆ ਉਸ ਦੇ ਵਿਰੋਧ ਵਿੱਚ ਅਸੀਂ ਅੱਜ ਬੱਕ ਬੱਕ ਦੀਪੂ ਅਸੀਂ ਬੰਦ ਕਰ ਦਿੱਤੇ ਸੀਗੇ ਬੱਕ ਬੱਕ ਵਸਟੈਂਡ ਬੰਦ ਕਰੇ ਸਾਰੇ ਪਰ ਸਰਕਾਰ ਨੇ ਸਾਡੇ ਤੇ ਜ਼ੁਲਮ ਢਾਇਆ ਬੱਕ ਬੱਕ ਦੀਪੂਆਂ ਦੇ ਵਿੱਚ ਜਿਹੜੇ ਸਾਡੇ ਕੱਚੇ ਮੁਲਾਜ਼ਮਾ ਆਪਦੀ ਨੌਕਰੀ ਸੇਵ ਕਰਨ ਲਈ ਆਪਦੇ ਇਸੀ ਉਪਤਾ ਨੂੰ ਬਚਾਉਣ ਲਈ ਧਰਨੇ ਲਾਰੇ ਸੋ ਉਹਨਾਂ ਨੂੰ ਚਾਕੇ ਥਾਣੇ ਦੇ ਵਿੱਚ ਲੈ ਗਏ ਪਰ ਕੋਸਿੰਗ ਮੁਲਾਜ਼ਮ ਸਾਡੇ ਜਿਹੜੇ ਇਸ ਟਾਈਮ ਬਠਿੰਡਾ ਦੀ ਕੋਈ ਜਮਾ ਹੋ ਰਹੀ ਨੇ ਉਹ ਸ਼ਾਂਤਮਈਤਾ ਨਾਲ ਹਜੇ ਵੀ ਅਸੀਂ ਅੱਧਾ ਪਰਦਾਰਸ਼ਨ ਕਰ ਰਹੇ ਆਂ ਪਰ ਉਹਦੇ ਵਿਰੋਧ ਵਿੱਚ ਵਿੱਚ ਸਾਡੇ ਟੈਂਕੀ ਦੇ ਉੱਪਰ ਦਾਸ ਤੋਂ 15 ਬੰਦੇ ਪੈਟਰੋਲ ਲੈ ਕੇ ਉੱਪਰ ਚਲੇ ਗਏ ਨੇ ਇਹ ਪੈਟਰੋਲ ਲੈ ਕੇ ਤਣ ਦਾ ਤਰੀਕਾ ਸਾਨੂੰ ਮਜਬੂਰ ਨ ਕਰਨਾ ਪਿਆ ਕਿਉਂ ਸਾਡੇ ਜੋ ਸਾਥੀ ਹੈ ਉਹ ਰਹਿਹਾ ਨਹੀਂ ਕਰ ਰਹੇ ਜਿਹੜੇ ਕਿਲੋਮੀਟਰ ਬੱਸਾਂ ਦਾ ਟੈਂਡਰ ਉਹ ਰੱਦ ਨਹੀਂ ਕਰ ਰਹੇ ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਘਰਾਣੇ ਦੀ ਬੱਸ ਹੈ ਜੋ ਕਿ 5 ਸਾਲਾਂ ਵਿੱਚ ਆਵਦੀ ਕਮਾਈ ਦੁੱਗੁਣੀ ਕੱਢ ਕੇ ਲੈ ਜਾਂਦੇ ਆ ਤਾਂ ਦੋ ਕਿੰਨਾ ਖਰਚ ਪੈਗਾ ਜਿਹੜੀ ਕਿਲੋਮੀਟਰ ਸਕੀਮ ਦੇ ਨਾਲ ਜਿਹੜੀ ਕਿਲੋਮੀਟਰ ਦੇ ਬੱਸਾਂ ਦੇ ਨਾਲ ਆਉਣ ਸਾਡਾ ਜਿਹੜਾ ਅਸਰਾ ਹੈ ਤਕਰੀਬਨ ਇਹ ਇੱਕ ਬੱਸ 1.5 ਤੋਂ 2 ਲੱਖ ਰੁਪਿਆ ਜਿਹੜੀ ਮਹੀਨੇ ਦਾ ਲਿਆ ਰਹੀ ਹੈ ਇਹ ਵੀ ਬੱਸ ਜੇ ਮਹਿਕਮੇ ਦੀ ਪੈਂਦੀ ਹੈ 10000 ਬੱਸਾਂ ਸਰਕਾਰ ਪਾਉਂਦੀ ਹੈ ਇਹਦੇ ਵਿੱਚ 70000 ਦੇ ਲਗਭਗ ਜਿਹੜੇ ਪੰਜਾਬ ਦੇ ਆਮ ਘਰਾਂ ਦੇ ਮੁੰਡੇ ਆ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਜਿਹੜੀ 1.5 ਤੋਂ 2 ਲੱਖ ਰੁਪਿਆ ਪ੍ਰਾਈਵੇਟ ਕਿਲੋਮੀਟਰ ਬੱਸ ਨੂੰ ਦੇ ਰਿਆ ਉਹ ਆਪ ਦੀ ਮਹਿਕਮੇ ਦੀ ਬੱਸ ਪਾਉਣਗੇ ਤਾਂ ਉਹਦੀ ਕਿਸ਼ਤ ਅਸੀਂ ਮੋੜਾਂਗੇ ਅਸੀਂ ਕਮਾਈ ਕਰਨੀ ਹੈ ਅਸੀਂ ਕਿਸਤਾਬਾਲ ਨਹੀਂ ਸਰਕਾਰ ਨੇ ਸਭ ਤੁਹਾਨੂੰ ਬੱਸਾਂ ਲੈ ਕੇ ਦੇਣੀਆਂ ਨੇ ਇਹ ਕਿੰਨੇ ਚਿਰ ਦਾ ਆਈਦਾ ਪਟੈਂਡ ਇਹ ਆਣ ਮੇਸਜ ਸਮੇਂ ਇਹ ਜਿੰਨਾ ਜਰ ਸਾਡੇ ਸਾਥੀ ਰਹਾ ਨਹੀਂ ਹੁੰਦੇ ਤੇ ਕਿਲੋਮੀਟਰ ਬੱਸਾਂ ਦੇ ਜਿਹੜੇ ਟਿੰਡਰ ਰੱਦ ਨਹੀਂ ਹੁੰਦੇ ਕਾਫੀ ਪੁਲਿਸ ਸੋਰਸ ਆਈਏ ਕੋਈ ਗੱਲ ਬਈ ਅਧਿਕਾਰੀਆਂ ਇਹ ਪਾਸ ਸੋਰਸ ਸਾਡੇ ਨਾਲ ਨੇ ਆਏ ਧੱਕਾ ਕਰੀਆ ਕੋਈ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਗੱਲਬਾਤ ਨਹੀਂ ਕਰੀ ਹੱਸ ਤਾਈ ਕਿ ਅੱਛਾ ਕਿੰਨੇ ਕੁ ਜਿਹੜੇ ਲੋਕ ਨੇ ਉਹ ਖਰਾਕ ਤੇ ਲੇਟ ਕਰਦੇ ਉਹ 30 ਤੋਂ 35 ਬਠੰਡਾ ਦੀ ਕੋਈ ਚੱਕੇ ਗਏ ਨੇ ਬੱਕ ਬੱਕ ਦੀਪਾਂ ਚ ਆਗੂ ਤੇ ਨੇ ਰਾਤ ਘਰੋਂ ਪਏ ਚੱਕਲੇ ਸੀਗੇ ਹਾਂ ਇਹ ਬੱਸ ਸਰਵਿਸ ਦੇ ਲਾਲ ਬੰਦਾ ਬਿਲਕੁਲ ਠੱਪ ਕੋਈ ਰੈਗੂਲਰ ਵਾਲੇ ਚੱਲਦੇ ਕਿ ਕਿੱਦਿਆ ਚੱਲਦੇ ਉਹ ਰੈਗੂਲਰ ਸਟਾਪਾ ਬਿਲਕੁਲ ਦੱਸੋ 5% ਜਿਹੜੇ ਉਹ ਚਲਾ ਰਹੇ ਨੇ ਬਾਕੀ ਟੋਟੋ ਬੰਦ ਸਾਰੇ ਡੀਪੂ ਬੰਦ ਆ ਨਤੀ ਡੀਪੂ ਆ ਦੇਖੋ ਸਾਡੀ ਇੱਥੇ ਡਿਊਟੀ ਲਾਇਨ ਆਰਡਰ ਰਿਗਾਰਡਿੰਗ ਜਿਹੜੀ ਹੈਗੀ ਹੈ ਉਹ ਲਗਾਈ ਗਈ ਹੈ ਆ ਜਿਸ ਦੇ ਵਿੱਚ ਮੇਰੇ ਨਾਲ ਡੀਐਸਟੀ ਸਬੰਧ ਨੇ ਐਸਐਚਟੀ ਸਬੰਧ ਨੇ ਤੇ ਨਾਲ ਸਾਡੇ ਕੋਲ ਰਸਰਫ ਹੋਤ ਹੈਗੀ ਆ ਆ ਮੇਨ ਪਰਪਸ ਸਾਡਾ ਹੈਗਾ ਕਿ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਲਾਇਨ ਆਰਡਰ ਜਾ ਉਹ ਨਹੀਂ ਕਰਨਾ ਨਾ ਹੋਣ ਦਿੱਤੀ ਜਾਵੇ ਤੇ ਜਿਹੜੀ ਪਬਲਿਕ ਜਾ ਰਹੀ ਹੈ ਜਾਂ ਜੋ ਬਸ ਸਟੈਂਡ ਦੇ ਵਿੱਚ ਜੋ ਆਮ ਪਬਲਿਕ ਹੈਗੀ ਹੈ ਉਸ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਉਸ ਦੇ ਰਿਗਾਰਡਿੰਗ ਅਸੀਂ ਪੋਸਟ ਲਗਾਈ ਹੈ ਤੇ ਇਸ ਨੂੰ ਜੀ ਇਹਨਾਂ ਨੂੰ ਅਸ਼ੋਰ ਵੀ ਕੀਤਾ ਜਾਊਗਾ ਕਿ ਕਿਸੇ ਤਰ੍ਹਾਂ ਦੀ ਕਿਸੇ ਵੀ ਜਿਹੜੀ ਆਮ ਪਬਲਿਕ ਹੈਗੀ ਉਹਨਾਂ ਨੂੰ ਇਨਕਨਵੀਨੀਅੰਸ ਨਾ ਹੁੰਦਾ ਜਾਏ ਅਸਰ ਕੁਝ ਲੋਕ ਤੇਲ ਦੀਆਂ ਬੋਤਲਾਂ ਲੈ ਕੇ ਟੈਂਕੀ ਤੇ ਚੜੇ ਨੇ ਪ੍ਰੋਟੈਸਟ ਕਰੀ ਰਹੇ ਅਸੀਂ ਦੇਖੋ ਤੁਹਾਡੇ ਸਾਹਮਣੇ ਉਹਨਾਂ ਨੂੰ ਵਾਰਨ ਕੀਤਾ ਕਿ ਕਿਉਂਕਿ ਜਿਹੜੀ ਟੈਂਕ ਦੀ ਹਾਲਤ ਜਿਹੜੀ ਹੈਗੀ ਇਹ ਨਹੀਂ ਅੱਛੀ ਨਹੀਂ ਹੈਗੀ ਤੇ ਜਿਹੜੇ ਆਪਣਾ ਸਿੰਬੋਲਿਕ ਤੌਰ ਤੇ ਜਿਹੜੇ ਬੈਠੇ ਆ ਉਹਨਾਂ ਨੂੰ ਛੱਡ ਕੇ ਬਾਕੀ ਕੁਝ ਬੰਦੇ ਕਿਉਂਕਿ ਜਿਹੜਾ ਹਰੇਕ ਚੀਜ਼ ਦਾ ਇੱਕ ਤਰੀਕਾ ਹੁੰਦਾ ਤੇ ਜਿਹੜਾ ਕਦਰ ਹੈਗਾ ਜਾਂ ਕਾਨੂੰਨ ਹੈਗਾ ਉਹਦੇ ਅੰਦਰ ਰਹਿ ਕੇ ਜਿਹੜਾ ਹੈਗਾ ਆਪਣੀ ਪ੍ਰੋਟੈਸਟ ਕਰਨ ਦੇ ਆਪਣੀ ਜਿਹੜੀ ਮੰਗਾਂ ਹੈਗੇ ਉਹ ਰੱਖਣ ਅ ਸਰ ਕਿੰਨੇ ਕਿਲੋਕਸਾਸ ਤੇ ਲੈ ਗਏ ਨੇ ਜਿਨ੍ਹਾਂ ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਵੱਲੋਂ ਕੁਝ ਬੰਦੇ ਦੇ ਅਲੀਗੇਸ਼ਨ ਲਗਾਏ ਗਏ ਜਿਹੜੇ ਬੰਦੇ ਸਾਡੇ ਰਾਸਤੇ ਲੈ ਗਏ ਮੈਂ ਇਹਨਾਂ ਕੋਲ ਡਿਟੇਲ ਲੈ ਲੈਣਾ ਕਿਉਂਕਿ ਇਹਨਾਂ ਕੋਲ ਹੋਊਗੀ ਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਾਕੀ ਸਾਰੇ ਬੰਦੇ ਹੈਗੇ ਆ ਤੇ ਇਹਨਾਂ ਨੂੰ ਡਿਟੇਲ ਲੈ ਕੇ ਉਹਨਾਂ ਨੂੰ ਚੈੱਕ ਕਰ ਲੈਣੇ ਨੇ ਕਿੰਨੇ ਡੰਡਾ ਚੋਂ ਵੀ ਚੱਕੇ ਗਏ ਨੇ ਕੋਈ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕਿ ਤਮੇ ਬਾਕੀ ਸਾਰੇ ਜਗ੍ਹਾ ਤੇ ਵੈਰੀਫਾਈ ਕਰ ਲਉਂਦਾ ਵੀ ਉਹ ਬੰਦੇ ਵਾਕਈ ਇਹਨਾਂ ਦੀ ਗੱਲ ਸਹੀ ਹੈ ਜਾਂ ਜਿਹੜੀ ਇੱਕ ਇੱਕ ਰਿਊਮਰ ਫਲਾਇਆ ਜਾ ਰਿਹਾ ਨਹੀਂ ਸੁਬਾਹ ਪੁਲਿਸ ਪ੍ਰਚਾਰਕ ਨੇ ਹੀ ਰਾਸ ਤੋਂ ਲਏ ਆ ਨਹੀਂ ਮੈਂ ਇਹਨਾਂ ਨਾਲ ਗੱਲ ਕਰਕੇ ਕਲੀਅਰ ਕਰ ਲੈਂਦਾ ਨਾ ਜੀ ਆਪਾਂ ਕਿਉਂਕਿ ਮੈਂ ਬਾਈ ਨੇਮ ਆਖਦਾ ਕਿ ਤੁਸੀਂ ਨਾਮ ਦੇ ਦੋ ਜਿਹੜੇ ਜਿਹੜੇ ਬੰਦੇ ਤੁਸੀਂ ਕਹਿ ਰਹੇ ਹੋ ਵੀ ਇਹ ਫਲਾਣਾ ਚੱਕਿਆ ਉਹਦੇ ਮੈਨੂੰ ਨਾਮ ਦੇ ਦੋ ਫੇ ਚੈੱਕ ਕਰ ਲੈਂਦੇ ਆ ਕੋਈ ਗਾਂਬੀ ਵੀ ਨਾ ਆਇਆ ਸੀਗਾ ਜੀ ਹਾਂਜੀ ਗਾਂਬੀ ਨਹੀਂ ਆਇਆ ਸੀ ਸ਼ਾਂਤ ਨੂੰ ਇਹ ਪ੍ਰੋਫੈਸਰ ਦੇਖੋ ਜਿਹੜਾ ਬੱਸ টারਮਿੰਡ ਤੇ ਗੇਟ ਬੰਦ ਕਰਨ ਵਾਸਤੇ ਉਹਨਾਂ ਨੇ ਜਾਮ ਲਗਾਇਆ ਗਿਆ ਸੀਗਾ ਉਹਦੇ ਵਿੱਚ ਸਾਡੇ ਵੱਲੋਂ ਮੌਕੇ ਤੇ ਆ ਕੇ ਜਿਹੜਾ ਗੇਟ ਸੀ ਉਹ ਖਲਵਾਇਆ ਗਿਆ ਸੀਗਾ ਤੋਂ ਵੀ ਸਾਡੀ ਜਿਹੜੀ ਮੇਨ ਪਰਪਸ ਹੈਗਾ ਅੱਜ ਕਿ ਜਿਹੜੇ ਆਮ ਪਬਲਿਕ ਹੈ ਉਹਨੂੰ ਕਿਸ ਤਰ੍ਹਾਂ ਇਹਨਾਂ ਕਰਵਿੰਗ ਨਹੀਂ ਸੁਣਾ ਹੋਵੇ ਤੇ ਜਿਹੜੀ ਬੱਸਾਂ ਦੀ ਆਵਾਜ਼ ਆਈ ਉਹਨੂੰ ਪ੍ਰਭਾਵਿਤ ਨਾ ਹੋਣ ਦਿੱਤਾ ਜਾਵੇ ਅਫਸਰ ਸਾਹਿਬ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਿਰਕੇ ਨਾਲ ਇਹਨੂੰ ਪੇਸਫੁਲ ਤਰੀਕੇ ਨਾਲ ਰਿਸੋਲਵ ਕਰ ਲਿਆ ਜਾਵੇ